ਚਲੋ ਦਿੱਲੀ ਦੀ ਸਿਆਸਤ ਦੇ ਭਵਿੱਖ ਦੇ ਉੱਤੇ ਹੀ ਗੱਲ ਕਰ ਲਈਏ ਕਿ ਜਿਹੜਾ ਹੁਣ ਦਿੱਲੀ ਦੇ ਮੁੱਖ ਮੰਤਰੀ ਕੀ ਅਸਤੀਫਾ ਦੇਣਗੇ, ਕੋਈ ਹੋਰ ਸਾਂਭੇਗਾ ਵਾਗਡੋਰ ਦਿੱਲੀ ਦੀ? ਕਿਉਂਕਿ ਇਸ ਤੋਂ ਪਹਿਲਾਂ manish sisodia ਨੇ ਵੀ ਦਿੱਤਾ ਅਸਤੀਫਾ, ਸਤੇਂਦਰ ਜੈਨ ਨੇ ਵੀ ਦਿੱਤਾ ਅਸਤੀਫਾ ਮੰਤਰੀ ਮੰਡਲ ਚੋਂ। ਕੀ ਮੁੱਖ ਮੰਤਰੀ ਅਸਤੀਫਾ ਦੇਣਗੇ ਜਾਂ ਜੇਲ੍ਹ ਚੋਂ ਜਿਵੇਂ ਕਿਹਾ ਗਿਆ ਸੀ, ਪਹਿਲਾਂ ਦਾਅਵਾ ਕੀਤਾ ਗਿਆ ਸੀ, ਉਵੇਂ ਸਰਕਾਰ ਚੱਲ ਸਕਦੀ ਹੈ?
ਸੰਦੀਪ, ਸਭ ਤੋਂ ਵੱਡੀ ਜਿਹੜੇ ਵੀ ਕੋਈ ਪਬਲਿਕ ਫਿਗਰ ਹੋਵੇ, ਚਾਹੇ ਉਹ ਪਰਸਨੈਲਿਟੀ ਸਿਆਸੀ ਹੋਵੇ ਚਾਹੇ ਨਹੀਂ ਹੋਵੇ ਨਾ, ਇੱਕ ਸਭ ਤੋਂ ਵੱਡੀ ਬੰਦੇ ਦੀ ਇੱਕ ਨੈਤਿਕਤਾ ਹੁੰਦੀ, ਇੱਕ ਜ਼ਮੀਰ ਹੁੰਦੀ ਆ। ਅਗਰ ਨੈਤਿਕਤਾ ਦੀ ਗੱਲ ਕਰਨੀ, ਭਾਰਤੀ ਸਿਆਸਤ ਦੀ ਨੈਤਿਕਤਾ ਦੇ ਤੌਰ ਤੇ ਗੱਲ ਕਰਨੀ, ਤੇ ਫਿਰ ਤੇ arvind kejriwal ਸਾਹਿਬ ਦਾ ਅਸਤੀਫਾ ਬਣਦਾ ਹੈਗਾ। ਜੇਲ੍ਹ ਚੋਂ ਬੈਠ ਕੇ ਤੁਸੀਂ ਸਰਕਾਰ ਨਹੀਂ ਚਲਾ ਸਕਦੇ, ਤੁਹਾਨੂੰ ਉੱਥੇ ਛੇ ਦਿਨ ਕੀ ਛੇ ਮਹੀਨੇ ਵੀ ਲਗਾਉਣੇ ਪੈ ਸਕਦੇ ਨੇ। ਬੈਟਰ ਤੇ ਇਹ ਹੈ ਕਿ arvind kejriwal ਨੂੰ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਤੇ ਉਹਨਾਂ ਨੂੰ ਆਪਣੀ ਜਿਹੜੀ ਉਹਨਾਂ ਦੀ ਧਰਮ ਪਤਨੀ ਆ ਸਵੀਤਾ ਕੇਜਰੀਵਾਲ, sunita kejriwal, ਉਹਨਾਂ ਨੂੰ ਉੱਥੋਂ ਦਾ ਦਿੱਲੀ ਦਾ ਮੁੱਖ ਮੰਤਰੀ ਬਣਾ ਦੇਣਾ ਚਾਹੀਦਾ, ਕਿਉਂਕਿ ਭਾਰਤੀ ਸੰਵਿਧਾਨ ਦੇ ਮੁਤਾਬਕ ਕੋਈ ਵੀ ਛੇ ਮਹੀਨੇ ਵਾਸਤੇ ਮੁੱਖ ਮੰਤਰੀ ਬਣ ਸਕਦਾ ਤੇ ਹੋ ਸਕਦਾ ਛੇ ਮਹੀਨੇ ਉਹ ਸਰਕਾਰ ਚਲਾ ਲੈਣ, ਉਸ ਤੋਂ ਬਾਅਦ ਤੁਸੀਂ ਦੁਬਾਰਾ ਆ ਸਕਦੇ ਹੋ।
ਸੁਨੀਤਾ ਕੇਜਰੀਵਾਲ,
ਹੁਣ ਸਵਾਲ ਇਹ ਹੈ ਕਿ ਜੇ ਉਹ ਨਹੀਂ ਛੱਡਦੇ ਹੈਗੇ ਤੇ ਫਿਰ ਤੁਸੀਂ ਲੋਕਾਂ ਕੋਲ ਅਸਤੀਫੇ ਨਹੀਂ ਮੰਗ ਸਕਦੇ। ਫਿਰ ਤੇ ਤੁਹਾਨੂੰ manish sisodia ਨੂੰ ਵੀ ਅਸਤੀਫਾ
ਪ੍ਰਵਾਨ ਨਹੀਂ ਸੀ ਕਰਨਾ।
ਪ੍ਰਵਾਨ ਨਹੀਂ ਕਰਨਾ ਚਾਹੀਦਾ, ਸਤਿੰਦਰ ਜੈਨ ਦਾ ਵੀ। ਲੇਕਿਨ ਦੇਸ਼ ਦਾ ਕਾਨੂੰਨ ਵੀ ਤੇ ਹੈ ਨਾ, ਤੁਸੀਂ ਇੰਨੇ ਦਿਨ ਰਹਿ ਰਹੇ ਹੋ, ਅਸਤੀਫਾ ਨਹੀਂ ਦਓਗੇ, ਫਿਰ ਤੁਸੀਂ ਕਹਿ ਦਿੰਦੇ ਕਿ ਅਸੀਂ ਬੜੇ ਦੁੱਧ ਧੋਤੇ ਆ, ਦੁੱਧ ਨਹਾਤੇ ਜੀ, ਅਸੀਂ ਅਸੀਂ ਬੜੇ ਕੱਟੜ ਇਮਾਨਦਾਰ ਆ, ਤੇ ਕੱਟੜ ਇਮਾਨਦਾਰੀ ਪੈਸੇ ਨਾਲ ਦੀ, ਪੈਸੇ ਵਾਲੀ ਵੀ ਤੁਹਾਡੀ ਪ੍ਰੂਵ ਹੋ ਗਈ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹਨੂੰ ਤੁਸੀਂ ਪੋਲੀਟੀਕਲ ਵੈਂਡੇਟਾ ਵੀ ਨਹੀਂ ਕਹਿ ਸਕਦੇ ਨਾ ਕਿ ਇਹ ਜੀ ਬਦਲਾ ਲਊ ਸਿਆਸਤ ਆ ਗਈ ਆ। ਦੇਖੋ, ਜਦੋਂ ਸਰਕਾਰਾਂ ਆਪੋਜੀਸ਼ਨ ਲੀਡਰਾਂ ਦੇ ਖਿਲਾਫ ਬਦਲਾ ਲਊ ਸਿਆਸਤ ਕਰਦੀਆਂ ਨੇ ਤੇ ਡਿਸਟ੍ਰਿਕਟ ਕੋਰਟ ਤੁਹਾਨੂੰ ਦੇ ਦਿੰਦੀ ਆ ਰਿਲੀਫ, ਹਾਈ ਕੋਰਟ ਰਿਲੀਫ ਦੇ ਦਿੰਦੀ ਆ, ਸੁਪਰੀਮ ਕੋਰਟ ਰਿਲੀਫ ਕਰਦੀਆਂ ਕਿ ਇਹ ਸਿਆਸਤ ਤੋਂ ਪ੍ਰੇਰਿਤ ਤੌਰ ਤੇ ਦਿੱਤਾ। ਸੁਖਪਾਲ ਖਹਿਰਾ ਨੂੰ ਮਿਲ ਗਈ ਜ਼ਮਾਨਤ, ਭਾਨਾ ਸਿੱਧੂ ਨੂੰ ਜ਼ਮਾਨਤ ਮਿਲ ਗਈ, ਉਹ ਪੋਲੀਟੀਕਲ ਮੋਟਿਵ ਸੀ ਪੰਜਾਬ ਦੇ ਵਿੱਚ। ਤੇ ਦਿੱਲੀ ਦੇ ਵਿੱਚ ਸੁਪਰੀਮ ਕੋਰਟ ਤੱਕ ਹੈ, ਸੁਪਰੀਮ ਕੋਰਟ ਨੂੰ ਤੇ ਨਹੀਂ ਕੋਈ ਮੈਨੇਜ ਕਰ ਸਕਦਾ। ਸਤਿੰਦਰ ਜੈਨ ਨੂੰ ਕਿਉਂ ਨਹੀਂ ਜ਼ਮਾਨਤ ਮਿਲ ਰਹੀ ਹੈਗੀ? manish sisodia ਨੂੰ ਕਿਉਂ ਨਹੀਂ ਜ਼ਮਾਨਤ ਮਿਲ ਰਹੀ ਹੈਗੀ? ਸੰਜੇ ਸਿੰਘ ਨੂੰ ਕਿਉਂ ਨਹੀਂ ਜ਼ਮਾਨਤ ਮਿਲੀ? ਔਰ ਤੇਰਾਂ ਹੋਰ ਵੀ ਜਾਣੇ, ਉਹਨਾਂ ਨੂੰ ਕਿਉਂ ਨਹੀਂ ਜ਼ਮਾਨਤ ਮਿਲੀ? ਇਹਦਾ ਮਤਲਬ ਉਹਦੇ 'ਚ ਪੈਸੇ ਦਾ ਲੈਣ ਦੇਣ ਹੋਇਆ, ਕੋਈ ਤਿੰਨ ਸੌ ਅਠੱਤੀ ਕਰੋੜ ਦਾ ਹੈ। ਉਹ ਜਿਹੜਾ ਅਠਾਈ ਪੇਜ ਦੀ ਈਡੀ ਨੇ ਰਿਪੋਰਟ ਦਿੱਤੀ ਆ, ਉਹਦੇ ਕਰਕੇ ਉਹਦੇ 'ਚ ਤਾਂ ਬਹੁਤ ਕੁਝ ਹੈਗਾ। ਤੇ ਇਸ ਕਰਕੇ ਤੁਹਾਡੀ ਜਿਹੜੀ ਇਮਾਨਦਾਰੀ ਉਹ ਤੇ ਸਾਰਿਆਂ ਨੂੰ ਪਤਾ ਲੱਗ ਗਿਆ ਹੈਗਾ, ਲੇਕਿਨ ਹੁਣ ਨੈਤਿਕਤਾ ਵੀ ਆ, ਨੈਤਿਕਤਾ ਦੇ ਤੌਰ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ ਹੈਗਾ। ਔਰ ਤੁਸੀਂ ਜੇਲ੍ਹ ਤੋਂ ਬੈਠ ਕੇ ਸਰਕਾਰ ਨਹੀਂ ਚਲਾ, ਕੀ ਤੁਸੀਂ ਅਗਰ ਕੋਈ ਕੰਮ ਕਰਵਾਉਣਾ ਹੈਗਾ ਫੈਸਲਾ, ਤੇ ਕੀ ਜੇਲ੍ਹ ਦੇ ਵਿੱਚ ਤੁਹਾਡਾ ਜਿਹੜਾ ਪ੍ਰਿੰਸੀਪਲ ਸੈਕਟਰੀ ਟੂ ਸੀਐਮ ਹੋ ਜਾਏਗਾ? ਕੀ ਤੁਸੀਂ ਜੇਲ੍ਹ ਦੇ ਵਿੱਚ ਕੈਬਨਿਟ ਮੀਟਿੰਗ ਬੁਲਾਓਗੇ? ਕੀ ਸਰਕਾਰ ਤੁਹਾਨੂੰ ਪ੍ਰਵਾਨ ਕਰਨ ਦੇਗੀ? ਕਿਵੇਂ ਹੋ ਇਹ ਪੋਸੀਬਲ ਨਹੀਂ ਆ। ਔਰ ਮੈਨੂੰ ਲੱਗਦਾ ਕਿ ਤੁਹਾਨੂੰ ਆਪਣੀ ਧਰਮ ਪਤਨੀ ਨੂੰ ਬਣਾ ਦੇਣਾ ਚਾਹੀਦਾ ਹੈਗਾ, ਜੇ ਉਹ ਨਹੀਂ ਹੈ ਤਾਂ ਕਿਸੇ ਹੋਰ ਨੂੰ ਬਣਾਉਣਾ। ਜੇਲ੍ਹ ਚੋਂ ਤੁਸੀਂ ਸਰਕਾਰ ਜੇ ਚਲਾਓਗੇ ਤੇ ਭਾਰਤੀ ਸਿਆਸਤ ਦੇ ਵਿੱਚ ਜਿਹੜਾ ਤਾਂ ਤੁਸੀਂ ਕਹਿੰਦੇ ਸਾਡਾ ਨਾਮ ਬਹੁਤ ਬਣਿਆ, ਅਸੀਂ ਬੜੀ ਇੱਕ ਬੜੀ ਤੇਜ਼ੀ ਨਾਲ ਗਰੋਇੰਗ ਪਾਰਟੀ ਆ।
ਸਾਡੀ ਵਰਲਡ ਤੇ ਬੜੀ ਬੱਲੇ ਵੀ ਕਿ ਜੇ ਕਿਸੇ ਨੇ ਐਜੂਕੇਸ਼ਨ ਹੈਲਥ ਤੇ ਕੰਮ ਕੀਤਾ ਤੇ ਉੱਥੇ ਫਿਰ ਮੋਰਲ ਤੌਰ ਤੇ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈਗੀ ਹੈ, ਤੁਹਾਨੂੰ ਜਲਦੀ ਅਸਤੀਫਾ ਦੇ ਕੇ ਕੋਈ ਨਾ ਕੋਈ ਉੱਥੇ ਜਿਹਨੂੰ ਵੀ ਬਣਾਉਣਾ, ਉੱਥੇ ਗੋਪਾਲ ਰਾਏ ਸਾਹਿਬ, ਤੁਹਾਡੀ ਉਹ ਜਿਹੜੇ ਮੈਡਮ ਆਤਸ਼ੀ ਉਹ ਵੀ ਹੈ ਜਾਂ ਹੋਰ ਵੀ ਕੋਈ ਆ ਉਹ, ਜਾਂ ਤੁਹਾਡੀ ਮਿਸਿਜ ਆ, ਤੁਸੀਂ ਬਣਾ ਸਕਦੇ। ਪਰ ਇਹ ਕੁੱਲ ਮਿਲਾ ਕੇ ਉਹ ਹੁਣ ਕੇਜਰੀਵਾਲ ਸਾਹਿਬ ਨੇ ਡਿਸਾਈਡ ਕਰਨਾ, ਕਿਉਂਕਿ ਕੁਰਸੀ ਛੱਡਣੀ ਕੋਈ ਹਰ ਕੋਈ ਕੁਰਸੀ ਛੱਡ ਨਹੀਂ ਸਕਦਾ। ਕੁਰਸੀ ਹਾਂ ਤਿਆਗ ਦੇਣਾ ਪੈਂਦਾ।
ਉਹਦੇ ਵੀ ਸੁੱਖ ਨਾਲ ਦੋ ਦੋ ਆ ਉਹਨਾਂ ਕੋਲ।
ਤੁਸੀਂ ਪਾਰਟੀ ਦੇ ਕਨਵੀਨਰ ਵੀ ਹੋ, ਤੁਸੀਂ ਮੁੱਖ ਮੰਤਰੀ ਵੀ ਹੋ, ਤੇ ਕੁਰਸੀ ਤੁਹਾਨੂੰ ਚੰਬੜ ਦਿੰਦੀ ਹੈ। ਕੁਰਸੀ ਕੰਡਿਆਂ ਦਾ ਤਾਜ ਵੀ ਹੈ ਤੇ ਕੁਰਸੀ ਤੁਹਾਡਾ ਇੱਕ ਬਹੁਤ ਵੱਡਾ ਰਾਜ ਵੀ ਹੈ। ਪਰ ਉਸ ਤੋਂ ਵੱਡੀ ਤੁਹਾਡੀ ਦਿਲ ਹੁੰਦਾ, ਤੁਸੀਂ ਤਿਆਗ ਕਰਦੇ ਇਸ ਮੌਕੇ ਤੇ। ਜੇ ਤੁਹਾਨੂੰ ਜ਼ਮਾਨਤ ਮਿਲ ਗਈ ਜਾਂ ਤੁਹਾਨੂੰ ਲੱਗਾ ਕਿ ਦਿੱਲੀ ਦੀ ਜਨਤਾ ਫਿਰ ਤੁਹਾਨੂੰ ਜਿਤਾ ਦੇਗੀ, ਹੋ ਸਕਦਾ ਕਿ ਆਹ ਲੋਕ ਸਭਾ ਚੋਣਾਂ ਦੇ ਵਿੱਚ ਜਦੋਂ ਸੱਤ ਸੀਟਾਂ ਨੇ ਦਿੱਲੀ ਦੀਆਂ, ਤੁਹਾਨੂੰ ਇੱਥੇ ਹੀ ਫਤਵਾ ਮਿਲ ਗਿਆ ਤੇ ਫਿਰ ਬੀਜੇਪੀ ਦੀ ਕਿਰਕਰੀ ਹੋ ਜਾਣੀ ਆ। ਪਰ ਮੈਨੂੰ ਲੱਗਦਾ ਕਿ ਚਲੋ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ, ਪਰ ਇਸ ਟਾਈਮ ਸਭ ਤੋਂ ਵੱਡੀ ਜਿਹੜਾ ਜ਼ਿੰਮੇਵਾਰੀ ਜਿਹੜੀ ਪਾਰਟੀ ਦੀ ਤੇ ਪਰਿਵਾਰ ਦੀ, ਉਹ ਭਗਵੰਤ ਮਾਨ ਸਾਹਿਬ ਦੀ ਆ। ਉਹਨਾਂ ਨੂੰ ਪੰਜਾਬ ਵੀ ਦੇਖਣਾ ਪੈਣਾ, ਦਿੱਲੀ ਵੀ ਦੇਖਣਾ ਪੈਣਾ, ਦੋਨੇ ਸਰਕਾਰਾਂ ਦੇਖਣੀਆਂ ਪੈਣੀਆਂ, ਪਰਿਵਾਰ ਵੀ ਦੇਖਣਾ ਪੈਣਾ। ਪਾਰਟੀ ਵੀ ਇੱਕ ਪਰਿਵਾਰ ਹੈ ਔਰ ਇੱਕ ਕੇਜਰੀਵਾਲ ਸਾਹਿਬ ਦਾ ਪਰਿਵਾਰ ਹੈ। ਇਸ ਟਾਈਮ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਪਈ ਆ ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਆ। ਜਿੰਨਾ ਬੋਝ ਉਹਨਾਂ ਤੇ ਪੈ ਗਿਆ ਸਿਆਸੀ ਤੌਰ ਤੇ ਕਿਸੇ ਹੋਰ ਮੁੱਖ ਮੰਤਰੀ ਦੇ ਹੈਗੇ। ਔਰ ਬੀਜੇਪੀ ਨਾਲ ਤੁਹਾਡੀ ਲੜਾਈ, ਤੁਹਾਡੀ ਕਾਂਗਰਸ ਨਾਲ ਲੜਾਈ, ਉਹ ਉਹ ਜਿਹੜੀ ਨਜਿੱਠਣੀ ਆ, ਪੰਜਾਬ ਤੁਹਾਡੀ ਕਾਂਗਰਸ ਬੀਜੇਪੀ ਨਾਲ ਲੜਾਈ, ਦਿੱਲੀ ਤੁਹਾਡੀ ਬੀਜੇਪੀ ਨਾਲ ਲੜਾਈ, ਉਹ ਮੈਨੂੰ ਲੱਗਦਾ ਕਿ ਜ਼ਿੰਮੇਵਾਰੀ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਇਸ ਮੌਕੇ ਜੇ ਸਭ ਤੋਂ ਵੱਡਾ ਕਿਸੇ ਦਾ ਇਮਤਿਹਾਨ ਆ, ਕਿਸੇ ਦਾ ਟੈਸਟ ਆ, ਉਹ ਭਗਵੰਤ ਮਾਨ ਸਾਹਿਬ ਦਾ ਹੈਗਾ। ਔਰ ਉਹ ਕੀ ਇਸ ਟੈਸਟ ਚੋਂ ਪਾਸ ਹੋਣਗੇ? ਕਿਉਂਕਿ ਇੱਕ ਤੇ ਤੁਸੀਂ ਪਾਰਟੀ ਦੇ ਪੰਜਾਬ ਦੇ ਵੀ ਪ੍ਰਧਾਨ ਹੋ, ਪੰਜਾਬ ਦੇ ਸੀਐਮ ਵੀ ਹੋ ਔਰ ਇੱਕ ਸਟਾਰ ਪ੍ਰਚਾਰਕ ਵੀ ਹੋ। ਤੁਹਾਨੂੰ ਪੰਜਾਬ ਵੀ ਦੇਖਣਾ ਪੈਣਾ। ਤੇਰਾਂ ਸੀਟਾਂ ਇੱਥੇ ਲੜ ਰਹੇ ਹੋ, ਹਰਿਆਣੇ 'ਚ ਲੜ ਰਹੇ ਹੋ, ਦਿੱਲੀ 'ਚ ਸੱਤ ਲੜ ਰਹੇ ਹੋ, ਹਰਿਆਣੇ ਦੀਆਂ ਦਸ ਲੜ ਰਹੇ ਹੋ, ਗੋਆ ਵੀ ਲੜ ਰਹੇ ਹੋ, ਗੁਜਰਾਤ ਵੀ ਲੜ ਰਹੇ ਹੋ। ਇਹ ਤੁਹਾਡੇ ਜਿੰਨਾ ਭਾਰ ਜ਼ਿੰਮੇਵਾਰੀ ਇਸ ਟਾਈਮ ਪਾਰਟੀ ਦੀ, aam aadmi party ਦੀ, ਕਿਉਂਕਿ ਇਸ ਟਾਈਮ ਕੇਜਰੀਵਾਲ ਤੋਂ ਨੰਬਰ ਦੋ ਕੌਣ ਆ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ। ਤੇ ਮੈਨੂੰ ਲੱਗਦਾ ਇਹਨਾਂ ਤੇ ਜਿੱਡੀ ਵੱਡੀ ਜ਼ਿੰਮੇਵਾਰੀ ਹੈ। ਅੱਗੇ ਤੇ ਕੇਜਰੀਵਾਲ ਦੇਖਦੇ ਸੀ ਨਾ ਦੋ ਦੋ ਸੂਬਿਆਂ ਦੀਆਂ ਸਰਕਾਰਾਂ ਨੂੰ, ਹੁਣ ਭਗਵੰਤ ਮਾਨ ਸਾਹਿਬ ਨੂੰ ਦੋ ਦੋ ਸੂਬਿਆਂ ਦੀਆਂ ਸਰਕਾਰਾਂ ਔਰ ਪਾਰਟੀ ਦੇਖਣੀ ਪੈਣੀ ਆ।
ਹੁਣ ਦਿੱਲੀ ਵਾਲੇ ਨਾ ਕਿਤੇ ਕੱਲ ਨੂੰ ਕਹਿਣ ਲੱਗ ਜਾਣ ਕਿ ਪੰਜਾਬ ਵਾਲੇ ਦਖਲ ਦਿੰਦੇ ਆ ਦਿੱਲੀ ਦੀ ਸਰਕਾਰ 'ਚ।
ਨਹੀਂ, ਉੱਥੇ ਤੇ ਹੈ ਨਹੀਂ ਨਾ ਸਰਕਾਰ ਕੋ, ਉੱਥੇ ਤੇ ਸਾਰੇ ਕੰਮ ਗਵਰਨਰ ਕਰ ਰਿਹਾ, ਉੱਥੇ ਲੈਫਟੀਨੈਂਟ ਗਵਰਨਰ ਕਰ ਰਿਹਾ, ਵੀ ਕੇ ਸਕਸੈਨਾ ਸਾਹਿਬ ਕਰ ਰਹੇ ਨੇ। ਉੱਥੇ ਤੇ ਭਾਰਤ ਸਰਕਾਰ ਮਿਊਨਿਸਪਲ ਕਾਰਪੋਰੇਸ਼ਨ ਚਲੋ ਇਹਨਾਂ ਕੋ ਆ ਗਈ, ਉਹ ਪੁਲਿਸ ਉਹਨਾਂ ਦੀ ਆ, ਸੈਂਟਰ ਸਰਕਾਰ ਦੀ, ਉਹ ਸੈਂਟਰ ਸਰਕਾਰ ਕੋ ਬਹੁਤ ਕੁਝ ਹੈਗਾ ਨਾ। ਉਹਦੇ ਚਪੜਾਸੀ ਤੋਂ ਲੈ ਕੇ ਮੁੱਖ ਸਕੱਤਰ ਤੱਕ ਤੇ ਅਫਸਰ ਵੀ ਨਹੀਂ ਨਾ ਲਗਾ ਸਕਦੇ ਹੈਗੇ ਨੇ। ਪਰ ਚਲੋ ਇੱਕ ਸਟੇਟ ਦੇ ਤੌਰ ਤੇ ਤੇ ਦੇਖਿਆ ਜਾ ਸਕਦਾ ਨਾ। ਤੇ ਮੈਨੂੰ ਲੱਗਦਾ ਕਿ ਭਗਵੰਤ ਮਾਨ ਸਾਹਿਬ ਵਾਸਤੇ ਬਹੁਤ ਵੱਡਾ ਟੈਸਟ ਆ, ਉਹਨਾਂ ਨੂੰ ਜ਼ਿੰਮੇਵਾਰੀ ਨਿਭਾਉਣੀ ਪੈਣੀ, ਮੋਢਿਆਂ ਤੇ ਭਾਰ ਪੈ ਗਿਆ ਹੈਗਾ। ਔਰ ਇੱਕ ਸਟਾਰ ਪ੍ਰਚਾਰਕ ਹੈ, ਦੇਖੋ ਜਿੰਨੀ ਅਪੀਲ ਜਿੰਨੇ ਸਟਾਰ ਪ੍ਰਚਾਰਕ ਭਗਵੰਤ ਮਾਨ, ਓਨੇ ਕੇਜਰੀਵਾਲ ਸਾਹਿਬ ਨਹੀਂ ਹੈਗਾ। ਜਿੰਨੇ ਪੰਜਾਬ ਦੇ ਛੱਡੋ ਦੇਸ਼ ਦੇ ਮਸਲਿਆਂ ਨੂੰ, ਦੇਸ਼ ਦੇ ਲੋਕਾਂ ਦੀ ਪੀੜ ਨੂੰ ਸਮਝਦੇ ਲਈ, ਲੋਕਾਂ ਦੀ ਨਬਜ ਨੂੰ ਸਮਝਦੇ ਭਗਵੰਤ ਮਾਨ। ਔਰ ਇਹਨਾਂ ਨੂੰ ਗੱਲ ਕਰਨੀ ਵੀ ਆਉਂਦੀ ਆ, ਲੋਕਾਂ ਦੀ ਲੋਕਾਂ ਦੀ ਭਾਸ਼ਾ ਦੇ ਵਿੱਚ ਹੀ ਲੋਕਾਂ ਦੀ ਪੀੜ ਨੂੰ ਇਹਨਾਂ ਨੂੰ ਸਮਝਾਉਣਾ ਆਉਂਦਾ ਹੈਗਾ। ਤੇ ਮੈਨੂੰ ਲੱਗਦਾ ਕਿ ਇਹ ਬਹੁਤ ਵੱਡਾ ਟੈਸਟ ਆ। ਔਰ ਇੱਕ ਹੋਰ ਭਗਵੰਤ ਮਾਨ ਸਾਹਿਬ ਨੂੰ ਬਲ ਵੀ ਮਿਲਿਆ। ਪੰਜਾਬ ਦੇ ਬਹੁਤ ਸਾਰੇ ਐਮਐਲਏ ਤੇ ਮੰਤਰੀ ਆ, ਉਹ ਭਗਵੰਤ ਮਾਨ ਨੂੰ ਦੀ ਬਜਾਏ ਜ਼ਿਆਦਾ ਕੇਜਰੀਵਾਲ ਸਾਹਿਬ ਨੂੰ ਸਲੂਟ ਮਾਰਦੇ ਸੀ, ਜਾਂ ਜਿਹੜੇ ਜੇਲ੍ਹ 'ਚ ਬੈਠੇ ਉਹਨਾਂ ਨੂੰ ਸਲੂਟ ਮਾਰਦੇ ਸੀ। ਹੁਣ ਉਹਨਾਂ ਨੂੰ ਵੀ ਹੋ ਗਿਆ ਹੋਊਗਾ ਕਿ ਨਹੀਂ, ਹੁਣ ਤੇ ਸਾਨੂੰ ਆਪਣੇ ਵਾਲਾ ਹੀ ਜਿਹੜਾ ਖਸਮ ਤੇ ਆਪਣਾ ਹੀ ਚੰਗਾ ਹੁੰਦਾ, ਬਗਾਨੇ ਖਸਮ ਤੇ ਕਾਹਦਾ ਰਾਜ ਕਰਨਾ ਹੁੰਦਾ ਨਾ। ਹੁਣ ਉਹ ਆ, ਉਹ ਇਸ ਕਰਕੇ ਭਗਵੰਤ ਮਾਨ ਸਾਹਿਬ ਦੇ ਚਾਰੇ ਪਾਸੇ ਇਸ ਟਾਈਮ ਬਹੁਤ ਵੱਡੀਆਂ ਮਜਬੂਰੀਆਂ, ਪੰਜਾਬ ਨੂੰ ਵੀ ਲੈ ਕੇ ਚੱਲਣਾ, ਦਿੱਲੀ ਵਾਲਿਆਂ ਨੂੰ ਵੀ ਲੈ ਕੇ ਚੱਲਣਾ, ਕਿ ਔਰ ਇੱਕ ਸੀਨੀਅਰ ਮੋਸਟ ਹੈ, ਤਜਰਬਾ ਦੇਖੋ, ਕਿਉਂਕਿ ਦੋ ਵਾਰ ਐਮਪੀ ਰਹਿ ਚੁੱਕੇ ਨੇ, ਇੱਕ ਸਤਾਰਾਂ ਸਾਲ ਦੀ ਉਮਰ ਤੋਂ ਲੈ ਕੇ ਹੁਣ ਤੱਕ ਤਜਰਬਾ ਹੀ ਤਾਂ ਫੀਲਡ ਦੇ ਵਿੱਚ ਬਹੁਤ ਉਹਨਾਂ ਨੇ ਘੀਸੀਆਂ ਕੀਤੀਆਂ ਨੇ, ਜਾਂ ਕਹਿੰਦੇ ਨਾ ਉਹ ਖਾਧੇ ਹੈਗੇ ਨੇ, ਠੋਡੇ ਖਾਧੇ ਹੈਗੇ ਨੇ, ਉਹ ਸਾਰੀਆਂ ਚੀਜ਼ਾਂ ਨੇ ਉਹਨਾਂ ਨੂੰ ਕੰਮ ਵੀ ਆਈਆਂ। ਔਰ ਹੁਣ ਆ ਜਿਹੜੀ ਮੁੱਖ ਮੰਤਰੀ ਵੀ ਬਣ ਗਏ ਨੇ, ਦੋ ਸੂਬਿਆਂ ਨੂੰ ਚੰਗੀ ਤਰ੍ਹਾਂ ਦੇਖਦੇ ਹੈਗੇ ਨੇ, ਔਰ ਗੱਲਾਂ ਦੇ ਵਿੱਚ, ਮੁੱਦਿਆਂ ਦੇ ਮਸਲੇ ਦੇ ਵਿੱਚ, ਭਾਸ਼ਾ ਦੇ ਮਸਲੇ ਦੇ ਵਿੱਚ, ਭਾਸ਼ਣ ਦੇ ਮਸਲੇ ਵਿੱਚ ਕੋਈ ਜੋ ਤੋੜ ਨਹੀਂ ਹੈਗਾ। ਮੈਨੂੰ ਲੱਗਦਾ ਕਿ ਇਹ ਕੇਜਰੀਵਾਲ ਸਾਹਿਬ ਨੇ ਦੇਖਣਾ ਹੈਗਾ ਕਿ ਸ਼ਾਇਦ ਉੱਥੇ ਉਹ ਆਪਣੀ ਵਾਈਫ ਨੂੰ ਸੀਐਮ ਬਣਾ ਦੇਣ ਤੇ ਕੋਆਰਡੀਨੇਟਰ ਦੇ ਤੌਰ ਤੇ ਭਗਵੰਤ ਮਾਨ ਸਭ ਤੋਂ ਵੱਡੀ ਇਸ ਟਾਈਮ aam aadmi party ਕੋ ਕੋਈ ਆਪਸ਼ਨ ਨਹੀਂ, ਕਿਉਂਕਿ ਸਤਿੰਦਰ ਜੈਨ ਜੇਲ੍ਹ ਦੇ ਵਿੱਚ ਆ, ਸੰਜੇ ਸਿੰਘ ਜੇਲ੍ਹ ਦੇ ਵਿੱਚ ਆ, manish sisodia ਜੇਲ੍ਹ ਦੇ ਵਿੱਚ ਆ, ਤੇ ਜਿਹੜੇ ਨੰਬਰ ਲਾ ਲਓ ਚਾਰ ਜਾਂ ਨੰਬਰ ਪੰਜ ਉਹ ਰਾਘਵ ਚੱਡਾ ਸਾਹਿਬ ਸੀ, ਉਹ ਇਸ ਟਾਈਮ ਆਪਣੇ ਉਹ ਜੇਰੇ ਇਲਾਜ ਨੇ, ਅੱਖਾਂ ਦਾ ਆਪਰੇਸ਼ਨ ਕਰਵਾ ਰਹੇ ਨੇ, ਚੋਣਾਂ ਸਿਰ ਤੇ ਨੇ, ਪ੍ਰਚਾਰ ਚੱਲ ਰਿਹਾ ਹੈਗਾ। ਤੇ ਇਸ ਤੋਂ ਵੱਡੀ ਮੈਨੂੰ ਲੱਗਦਾ ਕਿ ਸਭ ਤੋਂ ਵੱਡਾ ਜਿਹੜਾ ਜ਼ਿੰਮੇਵਾਰੀ ਜਾਂ ਭਾਰ ਪਿਆ ਨਾ, ਉਹ ਮੁੱਖ ਮੰਤਰੀ ਭਗਵੰਤ ਮਾਨ ਤੇ ਹੀ ਆ।